ਜਿਹੜੇ ਆਂਹਦੇ ਨਾ ਪੰਜਾਬ ਪੁਲਿਸ ਕੀ ਕਰਦੀ ਆ, ਵੇਖ ਲਓ ਪੰਜਾਬ ਪੁਲਿਸ ਕੀ ਕਰਦੀ ਆ।
ਪੰਜਾਬ ਪੁਲਿਸ ਨੇ ਖੇਤਾਂ 'ਚੋਂ ਘੜੀਸ ਘੜੀਸ ਲਿਆਂਦੇ ਬਦਮਾਸ਼।
ਡਰਾਮੇ ਨਾ ਕਰ, ਡਰਾਮੇ ਨਾ ਕਰ। ਹਾਂ, ਤਾਂ ਸਾਰੇ ਸੈੱਟ ਕਰ ਦੂੰਗਾ।
ਹਥਿਆਰ ਚੁੱਕ ਵਾਰਦਾਤ ਕਰਨ ਲਈ ਨਿਕਲੇ ਸੀ ਮੁਲਜ਼ਮ। ਪੁਲਿਸ ਨੇ ਫਿਲਮੀ ਅੰਦਾਜ਼ 'ਚ ਬਦਮਾਸ਼ਾਂ ਨੂੰ ਕੀਤਾ ਗ੍ਰਿਫਤਾਰ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਬਦਮਾਸ਼ਾਂ ਦੇ ਕਿਵੇਂ ਹੁਣ ਸਾਹ ਫੁੱਲ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਪੁਲਿਸ ਵੱਲੋਂ ਨਾਕਾ ਲਾਇਆ ਹੋਇਆ ਸੀ। ਜਾਣਕਾਰੀ ਮੁਤਾਬਕ ਜਦੋਂ ਇਹ ਵੱਡੇ ਬਦਮਾਸ਼ ਨਾਕੇ ਤੇ ਪਹੁੰਚੇ ਤਾਂ ਪੁਲਿਸ ਨੂੰ ਦੇਖ ਇਹਨਾਂ ਨੇ ਗੱਡੀ ਭਜਾ ਲਈ, ਜਿਸ ਤੋਂ ਬਾਅਦ ਐਕਸ਼ਨ 'ਚ ਆਉਂਦਿਆਂ ਪੰਜਾਬ ਪੁਲਿਸ ਨੇ ਵੀ ਇਹਨਾਂ ਦੇ ਪਿੱਛੇ ਗੱਡੀਆਂ ਭਜਾ ਲਈਆਂ। ਕਸੂਤੇ ਫਸੇ ਦੇਖ ਬਦਮਾਸ਼ਾਂ ਨੇ ਗੱਡੀ ਛੱਡ ਦਿੱਤੀ ਤੇ ਖੇਤਾਂ 'ਚ ਭੱਜ ਨਿਕਲੇ। ਇਹਨਾਂ ਨੇ ਸੋਚਿਆ ਸੀ ਕਿ ਉਹ ਬਚ ਜਾਣਗੇ, ਪਰ ਪੁਲਿਸ ਵੀ ਇਹਨਾਂ ਦੇ ਪਿੱਛੇ ਭੱਜ ਲਈ ਤੇ ਆਖਰ ਕਾਫੀ ਮੁਸ਼ੱਕਤ ਬਾਅਦ ਪੁਲਿਸ ਨੇ ਖੇਤਾਂ 'ਚ ਇਹਨਾਂ ਬਦਮਾਸ਼ਾਂ ਨੂੰ ਸੁੱਟ ਲਿਆ ਤੇ ਗ੍ਰਿਫਤਾਰ ਕਰ ਗੱਡੀਆਂ 'ਚ ਸੁੱਟ ਲਏ। ਜਾਣਕਾਰੀ ਮੁਤਾਬਕ ਪੰਜਾਬ ਪੁਲਿਸ ਵੱਲੋਂ ਇਹ ਵੱਡੀ ਕਾਰਵਾਈ ਮੋਹਾਲੀ ਦੇ ਬਨੂੜ 'ਚ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਬਦਮਾਸ਼ ਹਥਿਆਰ ਲੈ ਕੇ ਹਰਿਆਣਾ ਤੋਂ ਪੰਜਾਬ ਆਏ ਸੀ। ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਇਹਨਾਂ ਵੱਲੋਂ ਕੋਈ ਵਾਰਦਾਤ ਕੀਤੀ ਜਾਣੀ ਸੀ, ਪਰ ਪਹਿਲਾਂ ਹੀ ਪੁਲਿਸ ਨੇ ਇਹਨਾਂ ਨੂੰ ਨਾਜਾਇਜ਼ ਹਥਿਆਰਾਂ ਸਮੇਤ ਗ੍ਰਿਫਤਾਰ ਕਰ ਲਿਆ। ਦੇਖਣਾ ਹੋਵੇਗਾ ਕਿ ਜਾਂਚ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ ਤੇ ਪੰਜਾਬ ਪੁਲਿਸ ਇਸ ਤੇ ਕੀ ਕਾਰਵਾਈ ਕਰਦੀ ਹੈ।